Hello everyone, welcome to new job alert. ਅੱਜ ਮੈਂ ਹਾਜ਼ਰ ਹੋਇਆ ਨਵੀਆਂ ਅਸਾਮੀਆਂ ਦੀ ਨਵੀਂ ਨੋਟੀਫਿਕੇਸ਼ਨ ਦੇ ਨਾਲ। ਇਹ ਅਸਾਮੀਆਂ ਹਨ ਜੀ ਬੇਲਦਾਰਾਂ ਦੀਆਂ ਅਸਾਮੀਆਂ ਨੇ। ਕਿੱਥੇ ਆਈਆਂ ਨੇ? ਨਗਰ ਨਿਗਮ ਮੋਗਾ ਦੇ ਵਿੱਚ, ਠੀਕ ਹੈ ਜੀ। ਤਾਂ ਇਹਨਾਂ ਅਸਾਮੀਆਂ ਦੇ ਲਈ ਕੌਣ-ਕੌਣ ਅਪਲਾਈ ਕਰ ਸਕਦਾ, ਉਹ ਆਪਾਂ ਦੇਖਦੇ ਹਾਂ। ਤੁਹਾਡੀ ਏਜ ਲਿਮਟ ਹੈ ਜਿਹੜੀ, ਉਹ ਅਠਾਰਾਂ ਤੋਂ ਸੈਂਤੀ ਸਾਲ ਦੇ ਵਿੱਚ ਹੋਣੀ ਚਾਹੀਦੀ ਹੈ ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ। ਜੇ ਤੁਸੀਂ ਅਨੁਸੂਚਿਤ ਜਾਤੀ ਜਾਂ ਪਿਛੜੀ ਸ਼੍ਰੇਣੀ ਨਾਲ ਸੰਬੰਧਿਤ ਹੋ ਤਾਂ ਤੁਹਾਨੂੰ ਪੰਜ ਸਾਲ ਦੀ ਛੂਟ ਹੈ ਜੀ, ਯਾਨੀ ਕਿ ਬਿਆਲੀ ਸਾਲ ਤੱਕ ਦੀ ਏਜ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਜੇ ਤੁਸੀਂ ਐਕਸ ਸਰਵਿਸਮੈਨ ਹੋ ਤਾਂ ਤੁਸੀਂ ਪੰਤਾਲੀ ਸਾਲ ਦੀ ਏਜ ਤੱਕ ਅਪਲਾਈ ਕਰ ਸਕਦੇ ਹੋ। ਅੰਗਹੀਨ ਹਨ ਜੋ, ਉਹ ਸੰਤਾਲੀ ਸਾਲ ਦੀ ਏਜ ਤੱਕ ਅਪਲਾਈ ਕਰ ਸਕਦੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਆਪਾਂ ਅੱਗੇ ਦੇਖੀਏ, ਇਹਨਾਂ ਅਸਾਮੀਆਂ ਦੇ ਲਈ ਟੋਟਲ ਪੋਸਟਾਂ ਨੇ ਜੀ ਅਠਤਾਲੀ, ਜਿਨ੍ਹਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਜਿਹੜਾ ਅਪਲਾਈ ਕਰਨ ਦੇ ਬਾਅਦ ਤੁਹਾਡਾ ਜੋ ਸਿਲੈਕਸ਼ਨ ਹੋਣਾ, ਉਹ ਕਿਵੇਂ ਹੋਣਾ? ਤਾਂ ਜਿਹੜੇ ਵੀ ਉਮੀਦਵਾਰ ਤਿੰਨ ਸਾਲ ਦਾ ਐਕਸਪੀਰੀਅੰਸ ਹੈ ਕਿਸੇ ਵੀ ਸਰਕਾਰੀ ਜਾਂ ਅਰਧ ਸਰਕਾਰੀ ਅਦਾਰੇ ਦਾ, ਉਹਨਾਂ ਨੂੰ ਪੰਜ ਅੰਕ ਮਿਲਣਗੇ। ਸੱਤ ਸਾਲ ਤੱਕ ਦਾ ਐਕਸਪੀਰੀਅੰਸ ਹੈ, ਦਸ ਅੰਕ ਮਿਲਣਗੇ ਤੇ ਦਸ ਸਾਲ ਤੱਕ ਦਾ ਐਕਸਪੀਰੀਅੰਸ ਹੈ, ਪੰਦਰਾਂ ਅੰਕ ਮਿਲਣਗੇ। ਜੇ ਦਸ ਸਾਲ ਤੋਂ ਵੱਧ ਸਾਲ ਦਾ ਐਕਸਪੀਰੀਅੰਸ ਹੈ ਤਾਂ ਵੀਹ ਅੰਕ ਮਿਲਣਗੇ। ਤੇ ਤੁਹਾਡਾ ਅੱਠਵੀਂ ਪਾਸ ਹੋਣਾ ਲਾਜ਼ਮੀ ਹੈ। ਜੇ ਅੱਠਵੀਂ ਦੇ ਵਿੱਚ ਪੰਜਾਬੀ ਪਾਸ ਨਹੀਂ ਤਾਂ ਤੁਹਾਡਾ ਪੰਜਾਬੀ ਦਾ ਇੱਕ ਪੇਪਰ ਵੀ ਲਿਆ ਜਾਣਾ। ਜੇ ਅੱਠਵੀਂ ਦੇ ਵਿੱਚ ਪੰਜਾਬੀ ਪਾਸ ਹੋ ਤਾਂ ਤੁਹਾਡਾ ਪੰਜਾਬੀ ਦਾ ਪੇਪਰ ਨਹੀਂ ਲਿਆ ਜਾਣਾ, ਠੀਕ ਹੈ ਜੀ। ਉਸ ਤੋਂ ਬਾਅਦ ਹੋਰ ਸ਼ਰਤਾਂ ਦੀ ਗੱਲ ਕਰੀਏ ਤਾਂ ਮੈਰਿਟ ਦੇ ਆਧਾਰ ਤੇ ਤੁਹਾਡੀ ਸਿਲੈਕਸ਼ਨ ਹੋਣੀ ਹੈ, ਨੰਬਰਾਂ ਦੇ ਆਧਾਰ ਤੇ ਤੁਹਾਡੀ ਸਿਲੈਕਸ਼ਨ ਹੋਣੀ ਹੈ, ਜੋ ਵੀ ਨੰਬਰ ਹੋਣਗੇ ਤੁਹਾਡੇ। ਜੇ ਦੋ ਉਮੀਦਵਾਰਾਂ ਦੇ ਸੇਮ ਨੰਬਰ ਆਉਂਦੇ ਨੇ, ਇੱਕੋ ਜਿੰਨੇ ਨੰਬਰ ਆਉਂਦੇ ਨੇ, ਤਾਂ ਜੋ ਜ਼ਿਆਦਾ ਉਮਰ ਦਾ ਉਮੀਦਵਾਰ ਹੋਣਾ, ਉਸ ਨੂੰ ਪਹਿਲ ਦਿੱਤੀ ਜਾਣੀ ਹੈ, ਠੀਕ ਹੈ ਜੀ। ਤਾਂ that's all guys. ਜੇ ਵੀਡੀਓ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ my channel. ਧੰਨਵਾਦ।